ਯਾਤਰਾ ਸ਼ੁਰੂ ਕਰਨ ਦੀ ਕਿਉਂ ਲੋੜ ਪਈ ਹੈ ਯਾਤਰਾ ਸ਼ੁਰੂ ਕਰਨ ਦੀ?
ਦੇਖੋ ਜੀ, ਜੋ ਪੰਜਾਬ ਨੂੰ ਅੱਜ ਬਦਲਾਵ ਦੇ ਨਾਂ ਤੇ ICU 'ਚ ਲਾਤਾ ਭਗਵੰਤ ਨੇ, ਉਸ ਕਰਕੇ ਲੋੜ ਪਈ ਹੈ। ਪੰਜਾਬ ਅੱਜ ਦਿੱਲੀ ਨੂੰ ਗਿਰਵੀ ਰੱਖਤਾ ਗਿਆ। ਪੰਜਾਬ ਦਾ ਮੁੱਖ ਮੰਤਰੀ ਰਿਮੋਟ ਕੰਟਰੋਲ ਨਾਲ ਚੱਲਦਾ। ਪੰਜਾਬੀ ਜਿਹੜੇ ਦੇਸ਼ ਲਈ ਸਭ ਤੋਂ ਵੱਧ ਅੰਨ ਦੇਣ, ਸਭ ਤੋਂ ਵੱਧ ਕੁਰਬਾਨੀਆਂ ਦੇਣ, ਉਹ ਰਿਮੋਟ ਕੰਟਰੋਲ ਰਾਹੀਂ ਨਹੀਂ ਚੱਲ ਸਕਦੇ। ਔਰ ਪੰਜਾਬ ਨੂੰ ਕੋਈ ਸ਼ਰਾਬੀ ਜਿਹਨੂੰ ਸਮਝ ਕੋਈ ਨਹੀਂ, ਜਿਹਨੂੰ ਸਿਰਫ ਤੇ ਸਿਰਫ ਸ਼ਰਾਬ ਦੀ ਲਤ ਚੜ੍ਹੀ ਹੈ, ਉਹ ਪੰਜਾਬ ਨੂੰ ਨਹੀਂ ਗਵਰਨ ਕਰ ਸਕਦਾ। ਅੱਜ ਭਗਵੰਤ ਭਜਾਓ, ਪੰਜਾਬ ਬਚਾਓ, ਕਿਉਂਕਿ ਜਿੰਨਾ ਨੁਕਸਾਨ ਪੰਜਾਬ ਤੇ ਕਰਜ਼ਾ ਚੜ੍ਹਾ ਕੇ, ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ, ਪੰਜਾਬ ਦੇ ਜੋ ਹਾਲਾਤ ਬਣ ਗਏ ਆ ਕਿ ਇੰਡਸਟਰੀ ਛੱਡ ਕੇ ਜਾ ਰਹੀ ਹੈ, ਇੰਪਲਾਈਮੈਂਟ ਮਿਲ ਨਹੀਂ ਰਹੀ, ਪੰਜਾਬ 'ਚ ਕੋਈ ਵੱਡਾ ਨਿਵੇਸ਼ ਕਰਕੇ ਰਾਜੀ ਨਹੀਂ। ਇਹਨਾਂ ਨੇ ਇੰਡਸਟਰੀ ਸਮਿਟ ਰੱਖਿਆ, ਅੰਬਾਨੀ ਵਰਗੇ ਇਹਨਾਂ ਨੂੰ ਮਿਲਣ ਤੋਂ ਇਨਕਾਰ ਕਰ ਗਏ। ਇਹ ਅਸਲੀਅਤ ਹੈ। ਸੋ ਮੁਲਾਜ਼ਮ ਦੇ ਮੁੱਦੇ, ਖੇਤ ਮਜ਼ਦੂਰਾਂ ਦੇ ਮੁੱਦੇ, ਵਾਹਗਾ ਅਟਾਰੀ ਬਾਰਡਰ ਤੋਂ ਟ੍ਰੇਡ ਸ਼ੁਰੂ ਹੋਵੇ, ਇਹ ਵੱਡਾ ਮੁੱਦਾ, ਉਸ ਮੁੱਦੇ ਦਾ ਜ਼ਿਕਰ ਕੋਈ ਨਹੀਂ। ਕਿਸਾਨਾਂ ਨੂੰ ਸਵਾਮੀਨਾਥਨ ਕਮਿਸ਼ਨ ਦੀ ਗੱਲ ਇਹ ਕੇਜਰੀਵਾਲ ਸਾਹਿਬ ਕਰਦੇ ਹੁੰਦੇ ਸੀ, ਕਹਿੰਦੇ ਜੇ ਸੈਂਟਰ ਨਾ ਦਊ ਤੇ ਮੈਂ ਦਊਂਗਾ। ਕਿੱਥੇ ਗਿਆ ਭਾਈ? ਤੁਸੀਂ ਤਾਂ ਮੁਆਵਜ਼ਾ ਨਹੀਂ ਦਿੰਦੇ ਗੜੇਮਾਰੀ ਦਾ, ਬਰਸਾਤ ਦਾ। ਹਾਲਾਤ ਇਹ ਹੋ ਗਏ ਕਿ ਅੱਜ ਕਿਸਾਨ ਖੁਦਕੁਸ਼ੀ ਕਰ ਰਿਹਾ, ਖੇਤ ਮਜ਼ਦੂਰ ਖੁਦਕੁਸ਼ੀ ਕਰ ਰਿਹਾ, ਇੰਡਸਟਰੀ ਪੰਜਾਬ ਨੂੰ ਛੱਡ ਕੇ ਭੱਜ ਰਹੀ ਹੈ, ਲਾਅ ਐਂਡ ਆਰਡਰ ਹੈ ਕੋਈ ਨਹੀਂ, ਮੁਲਾਜ਼ਮਾਂ ਨੂੰ ਟੀਏ ਡੀਏ ਨਹੀਂ ਮਿਲ ਰਿਹਾ, ਜਿਹੜੇ ਰਿਟਾਇਰ ਹੋ ਗਏ ਉਹਨਾਂ ਨੂੰ ਗ੍ਰੈਚੁਇਟੀ ਨਹੀਂ ਮਿਲ ਰਹੀ, ਡਿਵੈਲਪਮੈਂਟ ਠੱਪ, ਕਰਜ਼ਾ 65,000 ਕਰੋੜ। ਅੱਜ ਵੀ ਜਿਵੇਂ ਮੈਂ ਖਲੋਤਾ ਤੁਹਾਡੇ ਸਾਹਮਣੇ, 800 ਕਰੋੜ ਬਿਜਲੀ ਬੋਰਡ ਨੇ ਨਵਾਂ ਕਰਜ਼ਾ ਲੈ ਲਿਆ। ਸੋ Punjab is in trouble, Punjab ICU 'ਚ ਹੈ ਔਰ ਪੰਜਾਬ ਨੂੰ ਬਚਾਉਣਾ ਪੰਜਾਬ ਦੀ ਖੇਤਰੀ ਪਾਰਟੀ, ਪੰਜਾਬ ਦੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਨੂੰ ਉਠਾ ਰਹੀ ਹੈ। ਬਾਕੀ ਫੈਸਲਾ ਲੋਕਾਂ ਦਾ।
ਜਿਹੜੇ ਵੀ ਵਿਰੋਧੀ ਬੋਲਦੇ ਨੇ ਉਹਨਾਂ ਤੇ ਕਾਰਵਾਈ ਕੀਤੀ, ਚਾਹੇ ਬਲੌਗਰ ਹੈ ਜਾਂ ਪੋਲੀਟੀਕਲ ਬੰਦਾ ਹੈ, ਜਿਹੜਾ ਪੰਜਾਬ ਸਰਕਾਰ ਬੋਲਦਾ।
ਦੇਖੋ, ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਸ ਤਰੀਕੇ ਨਾਲ ਅੱਜ ਹਾਊਸ ਅਰੈਸਟ ਕੀਤਾ ਹੈ, ਮੈਂ ਇਸ ਨੂੰ ਕੰਡੈਮ ਕਰਦਾ। ਇਹ ਕੋਈ ਸੱਦਾਮ ਹੁਸੈਨ ਦਾ ਰਾਜ ਨਹੀਂ ਹੈ, ਇਹ ਲੋਕਤੰਤਰ ਹੈ ਔਰ ਲੋਕਤੰਤਰ 'ਚ ਵਿਰੋਧੀ ਪਾਰਟੀ ਦੇ ਲੀਡਰ ਲੋਕਾਂ ਦੇ ਮੁੱਦੇ, ਸਰਕਾਰ ਨੂੰ ਜਗਾਉਣ ਦੀਆਂ ਗੱਲਾਂ ਕਰਦੇ ਆ। ਔਰ ਮੁੱਦਾ ਬੜਾ ਸਿੰਪਲ ਸੀ ਕਿ ਇੱਕ ਇਨਸਾਨ ਤੇ ਬਾਰ-ਬਾਰ ਪਰਚੇ ਪਾਏ ਜਾ ਰਹੇ ਆ, ਰੋਜ਼ ਇੱਕ ਨਵਾਂ ਪਰਚਾ ਪੈਂਦਾ, ਉਸ ਨੂੰ ਲੈ ਕੇ ਉਹਨਾਂ ਨੇ ਪ੍ਰੋਟੈਸਟ ਰੱਖਿਆ ਸੀ। ਅੱਜ ਉਹਨਾਂ ਨੂੰ ਹਾਊਸ ਅਰੈਸਟ ਕਰ ਲੈਣਾ ਗਿਆ। ਇਹ ਸਾਫ਼ ਦਿਖਾਉਂਦਾ ਕਿ ਐਮਰਜੈਂਸੀ ਵਾਲੇ ਹਾਲਾਤ, ਕਾਂਗਰਸ ਨਾਲ ਗੱਠਜੋੜ ਤਾਂ ਹੋਇਆ ਨਹੀਂ, ਮਗਰ ਕਾਂਗਰਸ ਦੀ ਮਾਨਸਿਕਤਾ ਜ਼ਰੂਰ ਅੱਜ ਦੇਖਣ ਨੂੰ ਮਿਲ ਗਈ। 80 ਸਾਲਾ ਸਰਦਾਰ ਮਾਨ ਨੂੰ ਹਾਊਸ ਅਰੈਸਟ ਕਰਨਾ, ਮੈਂ ਸਮਝਦਾ ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਸਭ ਤੋਂ ਵੱਡਾ ਘਾਣ ਹੈ ਔਰ ਭਗਵੰਤ ਮਾਨ ਦੀ ਸਭ ਤੋਂ ਵੱਡੀ ਬਕਲਾਹਟ ਹੈ ਕਿ ਅੱਜ ਇਹੋ ਜਿਹੇ ਹਾਲਾਤ ਪੈਦਾ ਹੋ ਰਹੇ ਆ।
ਤੁਹਾਡੇ ਵੀ ਪੀਏ ਜਿਹੜੇ ਚਾਰ ਕੱਲ ਬੁਲਾਏ ਗਏ ਨੇ ਪੁੱਛਗਿੱਛ ਵਾਸਤੇ, ਉੱਥੇ ਕੀ ਕਹੋਗੇ?
ਚੰਗੀ ਗੱਲ ਹੈ, ਹੁਣ ਮਜੀਠੀਏ ਤੋਂ ਤਾਂ ਉੱਤਰ ਕੇ ਗਾਂਹ ਪੀਏ ਤੇ ਆ ਗਏ, ਗਾਂਹ ਹੌਲੀ ਹੌਲੀ ਮੈਨੂੰ ਲੱਗਦਾ ਤੁਹਾਨੂੰ ਨਾ ਸੱਦ ਲੈਣ ਕਿ ਤੁਸੀਂ ਵੀ ਸਵਾਲ ਪੁੱਛਿਆ ਸੀ। ਇਸ ਲਈ ਇਹ ਹਾਲਾਤ ਨੇ ਕਿ SIT ਸ਼ੁਰੂ ਹੋਈ ਸੀ DGP ਤੋਂ, ਡਿੱਗ ਗਈ ਹੁਣ ਧੂਰੀ ਐਸਪੀ ਦੇ, ਧੂਰੀ ਦੇ ਐਸਪੀ ਤੇ ਜਦ ਪੱਧਰ ਐਡਾ ਡਿੱਗ ਗਿਆ ਤੇ ਕੁਝ ਹੋ ਸਕਦਾ ਭਰਾ।
ਮਜੀਠੀਆ ਸਾਹਿਬ, ਪਟਿਆਲੇ ਦੇ ਵਿੱਚ ਪੱਤਰਕਾਰਾਂ ਦੇ ਉੱਪਰ ਵੀ ਹਮਲਾ ਕੀਤਾ ਗਿਆ ਜੀ, ਵਿਧਾਇਕ ਦੀ ਸ਼ਹਿਰ ਦੇ ਉੱਪਰ, ਕੇਬਲ ਆਪਰੇਟਰ ਦੀ ਪਟਿਆਲੇ ਦੇ ਵਿੱਚ।
ਕਿੱਥੇ?
ਪਟਿਆਲੇ ਬੁਰੀ ਤਰ੍ਹਾਂ ਕੁੱਟਮਾਰ ਹੋਈ ਪੱਤਰਕਾਰ ਦੀ।
ਦੇਖੋ, ਇਹ ਜਿਹੜੇ ਐਸਐਸਪੀ ਸਾਹਿਬ ਨੇ ਨਾ ਪਟਿਆਲੇ ਵਾਲੇ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਸੀ, ਮਗਰ ਅਫਸੋਸ ਨਾਲ ਉਹਨਾਂ ਦੀ ਕਾਰਗੁਜ਼ਾਰੀ, ਹਿੱਟਮੈਨ ਹੁੰਦਾ ਨਾ ਇੱਕ ਜਿਹੜਾ, ਭਗਵੰਤ ਮਾਨ ਦਾ ਸਭ ਤੋਂ ਵੱਡਾ ਹਿੱਟਮੈਨ ਸਾਬਿਤ ਹੋ ਰਿਹਾ।
ਜੀ ਜੀ ਜੀ
ਕੇਬਲ ਆਪਰੇਟਰਾਂ ਤੇ ਜਿਸ ਤਰੀਕੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਉਹ ਐਸਐਸਪੀ ਨੂੰ ਦਿਖਦੀ ਨਹੀਂ।
ਜੀ
ਦਿਨ ਦਿਹਾੜੇ ਪਿਛਲੇ 2 ਦਿਨਾਂ 'ਚ ਇੱਕ ਪਾਸੀ ਰੋਡ ਤੇ ਇੱਕ ਜਗ੍ਹਾ ਹੋਰ, ਚੰਗੇ ਭਲੇ ਜਿੱਥੇ IAS ਅਫਸਰ ਰਹਿੰਦੇ ਆ, ਜੱਜ ਸਾਹਿਬਾਨ ਰਹਿੰਦੇ, ਉੱਥੇ ਦਿਨ ਦਿਹਾੜੇ ਉਸ 2 ਨੌਜਵਾਨਾਂ ਨੂੰ ਮਾਰਤਾ ਗਿਆ, ਰੈਂਸਮ ਹੋ ਗਈ ਹੈ, ਟਾਰਗੇਟਡ ਕਿਲਿੰਗ ਹੋ ਗਈ ਹੈ। ਐਸਐਸਪੀ ਸਾਹਿਬ ਨੂੰ ਉਹ ਦਿਖਦਾ ਨਹੀਂ, ਮਗਰ ਜਦੋਂ ਸੂਟ ਸ਼ਾਪਿੰਗ ਕਰਾਉਣੀ ਹੋਵੇ ਸੀਐਮ ਦੇ ਪਰਿਵਾਰ ਦੇ ਕਿਸੇ ਜੀ ਨੂੰ, ਫੇਰ ਇਹਨੂੰ ਸੂਟ ਦੇ ਰੰਗ ਵੀ ਪਸੰਦ ਆ ਜਾਂਦੇ ਆ, ਇਹਨੂੰ ਪਤਾ ਲੱਗ ਜਾਂਦੇ ਆ, ਡਿਜ਼ਾਈਨ ਵੀ ਇਹ ਦੱਸਦਾ। ਤੇ ਜਦੋਂ ਐਮਐਲਏ ਜਿਹੜਾ ਪਟਿਆਲੇ ਦਾ ਉਹਨੂੰ ਖੁਸ਼ ਕਰਨਾ ਕਿ ਕੇਬਲ ਤੇ ਕਬਜ਼ਾ ਕਰਾਉਣਾ, ਉਦੋਂ ਬੜਾ ਮੈਂ ਵੇਖਿਆ ਨੌ ਐਨ ਤਤਪਰ ਹੋ ਜਾਂਦਾ। ਸੋ ਦਿਸ ਸ਼ੋਜ਼ ਕਿ ਲਾਅ ਐਂਡ ਆਰਡਰ ਉਹਨਾਂ ਲਈ ਮੁੱਦਾ ਨਹੀਂ, ਸੀਐਮ ਨੂੰ, ਸੀਐਮ ਫੈਮਿਲੀ ਨੂੰ ਖੁਸ਼ ਰੱਖਣਾ ਔਰ ਕੁਰਸੀ ਤੇ ਬਣੇ ਰਹਿਣਾ, ਇਹ ਅੱਜ ਦੇ ਹਾਲਾਤ ਪੰਜਾਬ ਦੇ ਬਣ ਗਏ। ਇਸ ਲਈ ਲਾਅ ਐਂਡ ਆਰਡਰ ਦੇ ਏਡੇ ਮਾੜੇ ਹਾਲਾਤ ਨੇ।
ਮਾਨ ਸਾਹਿਬ ਦੇ ਘਰੇ ਮਾਰ।
ਸਟੇਜ ਤੇ ਮਾਨ ਸਾਹਿਬ ਗਾਣਾ ਗਾਉਂਦੇ ਨੇ, ਰਾਗ ਲਾਪਦੇ ਨੇ, ਦੂਜੇ ਪਾਸੇ ਪੰਜਾਬ ਦੇ ਵਿੱਚ ਤੁਸੀਂ ਦੱਸਦੇ ਹੋ ਕਿ ਕਿਸ ਤਰ੍ਹਾਂ ਤਰਾਈ ਤਰਾਈ ਲੋਕ ਕਰ ਰਹੇ ਆ।
ਗਾਣਾ ਗਾਇਆ ਸੀ ਤੁਹਾਨੂੰ ਲੱਗਦਾ
ਜੀ ਹਾਂਜੀ।
ਹਾਂਜੀ ਹਾਂਜੀ, ਨਹੀਂ ਸਾਨੂੰ ਨਹੀਂ।
ਨਹੀਂ? ਤੁਹਾਨੂੰ ਲੱਗਦਾ ਉਹ ਗਾਣਾ ਸੀ? ਮੈਨੂੰ ਲੱਗਦਾ ਕਿ ਮੁਹੰਮਦ ਰਫੀ ਵਰਗੇ ਆਪਦੀ ਕਬਰਾਂ ਚੋਂ ਛਾਲਾਂ ਮਾਰਦੇ ਹੋਣੇ ਕਿ ਕੀ ਹਾਲਾਤ ਬਣਾਤੇ, ਕਿਹੜਾ ਕਿਹੜਾ ਸੁਰ ਤੇ ਕਿਹੜੀ ਤਾਲ।
ਲੋਕਾਂ ਨੂੰ ਫਿਰ ਪੁੱਛਣ ਸੁਰ ਲਾਈ ਆ।
ਮਜੀਠੀਆ ਸਾਹਿਬ, ਕੀ ਲੱਗਦਾ ਕਿਉਂ ਸੂਰਤ ਹਾਲ ਖਰਾਬ ਕਿਉਂ ਹੋਈ ਸੀ?
ਮੈਂ ਲੱਗਦਾ ਮਾਨ ਗੁਰਦਾਸ ਮਾਨ ਹੋਰਾਂ ਦੇ ਛੱਲੇ ਦੀ ਜਿੱਡੀ ਇਹੀ ਤਹੀ ਫੇਰੀ ਜਾ ਸਕਦੀ ਸੀ, ਉਹ ਉਹਨੇ ਫੇਰਤੀ।
ਖੁਸ਼ੀ
ਤੁਸੀਂ ਮੈਨੂੰ ਇੱਕ ਗੱਲ ਦੱਸੋ, ਚੰਨੀ ਕੱਲ ਬੋਲ ਹੀ ਗਿਆ ਨਾ, ਚੰਨੀ ਸਾਹਿਬ ਕੱਲ ਕਹਿੰਦੇ, ਸਾਬਕਾ ਮੁੱਖ ਮੰਤਰੀ ਕਹਿੰਦਾ 26 ਜਨਵਰੀ ਦੇ ਦਿਨ ਲੋਕ ਸੂਬੇ ਦੀਆਂ ਉਪਲਬਧੀਆਂ ਗਿਣਾਉਂਦੇ ਆ, ਜਿਹੜਾ ਸੰਘਰਸ਼ ਦੇਸ਼ ਲਈ ਕੀਤਾ ਉਹਦੀ ਗੱਲ ਕਰਦੇ ਆ, ਜਿਨ੍ਹਾਂ ਨੇ ਕੁਰਬਾਨੀ ਦਿੱਤੀ ਉਹਦਾ ਜ਼ਿਕਰ ਹੁੰਦਾ, ਤੇ ਇੱਥੇ ਕਹਿੰਦਾ ਭਗਵੰਤ ਮਾਨ ਆਪਦੀ ਉਪਲਬਧੀ ਗਿਣਾਈ ਗਿਆ। ਮੈਂ ਤਾਂ ਚੰਨੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਇਹਨੇ ਕਿਹੜਾ ਸੰਘਰਸ਼ ਕੀਤਾ ਇਹ ਵੀ ਦੱਸੋ ਨਾ। ਇੱਕ ਤਾਂ ਬੋਤਲ ਨਾਲ ਸੰਘਰਸ਼ ਹੈ ਇਹਦਾ।
ਜਿਹੜੀ ਮਾਰਚ ਮਹੀਨੇ ਖੁਸ਼ੀ ਆ ਰਹੀ ਜੀ, ਵਧਾਈ ਦਿਓਗੇ ਤੁਸੀਂ?
ਖੁਸ਼ੀ ਵੀ ਆ ਰਹੀ ਕਹਿੰਦੇ ਘਰ।
ਦੇਖੋ, ਮੈਂ ਸਭ ਤੋਂ ਪਹਿਲਾਂ ਦਿੱਤੀ ਸੀ, ਤੁਸੀਂ ਭੁੱਲ ਗਏ, ਰਿਕਾਰਡ ਕੱਢੋ ਆਪਦਾ। ਸਭ ਤੋਂ ਪਹਿਲਾਂ ਮੈਂ ਹੀ ਤੁਹਾਨੂੰ ਦੱਸਿਆ ਜੀ, ਅੱਜ ਮੈਂ ਨਵੀਂ ਬ੍ਰੇਕਿੰਗ ਤੁਹਾਨੂੰ ਦੇ ਰਿਹਾ। ਇਹ ਇੰਨੀ ਸ਼ਰਾਬ ਪੀਣ ਲੱਗ ਗਿਆ, ਦੇਖੋ ਪਰਿਵਾਰ 'ਚ ਵਾਧਾ ਹੋ ਰਿਹਾ, ਇਹਦੀ ਜ਼ਿੰਮੇਵਾਰੀ ਵੱਧ ਰਹੀ ਹੈ। ਦੋ ਪਿਛਲੇ ਨਿਆਣੇ ਤਾਂ ਭੁੱਲ ਗਏ, ਪਿਛਲੇ ਦੋਆਂ ਨਿਆਣਿਆਂ ਨੂੰ ਤਾਂ ਭੁਲਾਤਾ ਇਹਨਾਂ ਨੇ, ਉਹਨਾਂ ਪ੍ਰਤੀ ਕੋਈ ਜ਼ਿੰਮੇਵਾਰੀ ਨਹੀਂ। ਜਿਹੜਾ ਤੀਜਾ ਆ ਰਿਹਾ ਭਗਵੰਤ ਜੀ, ਤੁਹਾਨੂੰ ਆ ਜੋ ਹੱਥ ਜੋੜੇ, ਉਹਦੇ ਸਾਹਮਣੇ ਕਿਹੜੀ ਤਸਵੀਰ ਪੇਸ਼ ਕਰੋਗੇ? ਉਹੀ ਜਿਹੜੇ ਪਹਿਲਾਂ ਦੋਵਾਂ ਕੋਲ ਅੱਗੇ ਕੀਤੀ ਸੀ ਕਿ ਸਾਡਾ ਪਿਓ ਡੈਡੀ ਇਹਨਾਂ ਦਾ ਭਗਵੰਤ ਮਾਨ ਬੋਤਲ ਦੀ ਸ਼ਰਾਬ ਨਾਲ ਸਾਰਾ ਦਿਨ ਰੱਜਿਆ ਰਹਿੰਦਾ, ਉਹਨੂੰ ਪਤਾ ਹੀ ਨਹੀਂ ਰਹਿੰਦਾ ਸੀ। ਔਰ ਜੇ ਇਹੀ ਹਾਲਾਤ ਰਹੇ ਇਹਦਾ।
Subscribe to One India channel and never miss an update.